ਸਾਡੇ ਮਾਝੇ ਤੋਂ ਹੀ ਹੈ ਤੇ ਇਹ ਗਾਣਾ ਵੀ ਮਾਝੇ ਤੇ ਹੈ, ਤਾਂ ਕੁਝ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਹਾਂਜੀ। ਅੱਛਾ, ਪਹਿਲੀ ਗੱਲ ਤਾਂ ਆਪਾਂ ਸਾਰੇ ਪੰਜਾਬ ਨੂੰ ਪਿਆਰ ਕਰਦੇ ਹਾਂ, ਹਨਾ? ਸੋ ਚਾਹੇ ਮਾਲਵਾ, ਮਾਝਾ, ਦੁਆਬਾ, ਪੁਆਧ, ਕੋਈ ਵੀ ਰੀਜਨ ਆ, ਆਪਾਂ ਸਾਰੇ ਪੰਜਾਬੀ ਆ। ਸੋ ਮੇਨ ਗੱਲ ਇਹ ਹੈ ਕਿ ਅਸੀਂ ਪਿੱਛੋਂ ਪਾਕਿਸਤਾਨ ਤੋਂ ਆ, ਆਏ ਮਾਲਵੇ ਦੇ ਵਿੱਚ ਆ, 45 ਸਾਲ ਤੋਂ ਪੁਆਧ ਦੇ ਵਿੱਚ ਰਹਿ ਰਹੇ ਆ ਤੇ ਗਾਣੇ ਮੇਰੇ ਮਾਝੇ ਤੇ ਆਏ ਆ ਸਾਰੇ, ਕਿਉਂਕਿ ਜਿਹੜੀ ਮੇਰੀ ਟੀਮ ਆ ਨਾ ਸਾਰੀ, ਜੱਸੀ ਵੀਰੇ ਹੁਣਾਂ ਨੇ ਜਿਨ੍ਹਾਂ ਨੇ ਮੈਨੂੰ ਲਾਂਚ ਕੀਤਾ, ਉਹ ਕਿਤੋਂ ਨਾ ਕਿਤੇ ਮਾਝੇ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੇ ਸੀ ਤੇ ਮੇਰਾ ਕੋਈ ਵੀ ਵਾਹ ਵਾਸਤਾ, ਕੋਈ ਰਿਸ਼ਤੇਦਾਰੀ ਮਾਝੇ 'ਚ ਹੈ ਨਹੀਂ ਆ। ਸੋ ਤੁਸੀਂ ਮੇਰੇ ਵਿਕੀਪੀਡੀਆ ਦੇ ਵਿੱਚ ਵੀ ਦੇਖੋਗੇ ਨਾ, ਸੋ ਮੈਨੂੰ ਵੈਸੇ ਹੀ ਲੋਕ ਇਹ ਸੋਚ ਕੇ ਮਾਝੇ ਵਾਲੇ ਬਹੁਤ ਜ਼ਿਆਦਾ ਪਿਆਰ ਕਰਦੇ ਆ। ਦੇਖੋ, ਮੈਂ ਮਾਲਵੇ 'ਚ ਤੇ ਰਹਿੰਦੀ, ਮੈਂ ਪੁਆਧ ਦੇ ਵਿੱਚ ਆ ਕਿ 45 ਇਅਰਸ ਤੋਂ ਮੇਰੇ ਫਾਦਰ ਸਾਹਿਬ 10th class ਤੋਂ ਬਾਅਦ ਇੱਥੇ ਆ ਗਏ ਸੀ ਮੋਹਾਲੀ। ਸੋ ਅੱਜ ਵੀ ਸਾਰਿਆਂ ਨੂੰ ਇਹੀ ਲੱਗਦਾ ਕਿ ਮੈਂ ਮਾਝੇ ਤੋਂ ਆ। ਵਿਕੀ ਤੇ ਵੀ ਮੇਰੇ ਇਹੀ ਲਿਖਿਆ ਕਿ ਮਾਝੇ ਦੀ ਕੁੜੀ ਆ। ਸੋ ਮੈਨੂੰ ਵੈਸੇ ਹੀ ਅੰਮ੍ਰਿਤਸਰ ਤੋਂ ਜਾਂ ਉਹ ਏਰੀਆ ਤੋਂ ਉੱਦਾਂ ਹੀ ਪਿਆਰ ਮਿਲਦਾ, ਸੋ ਮੈਂ ਉਹਨਾਂ ਲਈ ਗਾਣੇ ਜ਼ਿਆਦਾ ਕਰਦੀ ਹਾਂ। ਸੋ ਇਦਾਂ ਦਾ ਕੋਈ ਰੀਜ਼ਨ ਨਹੀਂ ਹੈ, ਮੇਰਾ ਤਾਂ ਸਾਰੇ ਪੰਜਾਬ ਲਈ ਪਿਆਰ ਹੈ।